ਅੰਕਲ ਦਾ ਆਟੋ ਸੀ, ਸਵਾਰੀ ਬੈਠੀ ਸੀ। ਇਹਨਾਂ ਨੇ ਘੱਟੋ ਘੱਟ 50 ਤੋਂ 70 ਦੀ ਸਪੀਡ ਸੀ। ਪਹਿਲਾਂ ਇੱਥੇ ਆਟੋ ਪਲਟਿਆ, ਫਿਰ ਉੱਥੋਂ ਆਟੋ ਪਲਟਿਆ।
ਉਹ ਕਹਿੰਦੇ ਅਸੀਂ ਤਾਂ ਇੱਦਾਂ ਹੀ ਚੱਲਾਂਗੇ ਜੀ। ਅੱਛਾ। ਪਹਿਲੀ ਗੱਲ ਤੇ ਪੁਲਿਸ ਵਾਲੇ ਆ ਕੇ ਕਹਿੰਦੇ ਅਸੀਂ ਤਾਂ ਇੱਦਾਂ ਹੀ ਚੱਲਾਂਗੇ। ਦੂਜੀ ਗੱਲ, ਪਹਿਲੀ ਗੱਲ ਅਸੀਂ ਉਹਨਾਂ ਨੂੰ ਕਹਿੰਦੇ ਤੁਸੀਂ ਡਰਿੰਕ ਕੀਤੀ ਹੈ ਜੀ, ਉਹ ਕਹਿੰਦਾ ਅਸੀਂ ਡਰਿੰਕ ਨਹੀਂ ਕੀਤੀ, ਸਾਡਾ ਇੱਦਾਂ ਹੀ ਆ ਤੁਰਨਾ।
ਜਿਹੜਾ ਬੰਦਾ ਇਹਨਾਂ ਦੇ ਨਾਲ ਬੈਠਾ ਸੀ ਸਵਾਰੀ, ਉਹ ਨਿਖੜ ਗਿਆ ਸੀ। ਉਹਦੇ ਇੱਥੇ ਵੱਜੀ ਸੱਟ, ਇੱਥੇ ਤੇ ਪੈਰਾਂ ਤੇ, ਐਂਕਲ ਤੇ ਵੱਜੀ ਹੈ, ਗੋਡਾ ਤੇ ਔਰ ਸਿਰ ਤੇ।
ਇੱਕ ਸਵਾਰੀ ਸੀ, ਆਹ ਦੇਖੋ ਮੇਰੇ ਪੈਰ ਤੇ ਚੋਟ। ਮੈਂ ਕਿਹਾ ਵੀ ਇੰਨੀ ਸਪੀਡ ਤੇ ਗੱਡੀ ਲੱਗੀ, ਉਹਦਾ ਇੱਕ ਸਰਦਾਰ ਜੀ ਸੀ, ਉਹਨਾਂ ਦੇ ਉੱਪਰ ਵੀ ਮੇਰਾ ਆਟੋ ਚੜ੍ਹ ਜਾਣਾ ਸੀ।
ਜਦੋਂ ਮੌਕੇ ਤੇ ਮੈਂ ਆਇਆ, ਮੁਲਾਜ਼ਮ ਸੀ ਤੇ ਉਹਨਾਂ ਦਾ ਬੇਟਾ ਸੀਗਾ ਜੀ, ਹਰਚਰਨ ਸਿੰਘ ਨਾਮ ਆ ਉਹਨਾਂ ਦਾ। ਤੇ ਉਹ ਭਾਜੀ ਉਹਨਾਂ ਨੇ ਗੱਡੀ ਨੂੰ ਆ ਕੇ ਹਿੱਟ ਕੀਤਾ ਵਾ ਜਦੋਂ, ਤਾਂ ਉਹਨਾਂ ਨੂੰ ਮੈਂ ਪੁੱਛਿਆ ਕਿ ਭਾਜੀ ਤੁਸੀਂ ਕਿਉਂ ਇੱਦਾਂ ਹਿੱਟ ਕੀਤਾ? ਤੇ ਉਹ ਅੱਗੇ ਸਾਡੇ ਨਾਲ ਹੀ ਆਰਗੂਮੈਂਟਸ ਕਰ ਰਿਹਾ, ਲੜ ਰਹੇ ਆ ਸਾਡੇ ਨਾਲ।
ਦਾਰੂ ਨਹੀਂ ਪੀਤੀ ਹੋਈ ਹੈ, ਨਸ਼ਾ ਦੂਸਰਾ ਕੀਤਾ ਹੋਇਆ ਇਹਨਾਂ ਨੇ, ਸਮੈਕ ਸਮੂਕ ਦਾ ਨਸ਼ਾ ਕੀਤਾ ਹੋਇਆ।
ਤੁਹਾਨੂੰ ਕਿੱਦਾਂ ਪਤਾ ਨਸ਼ਾ ਕੀਤਾ ਉਹਨਾਂ ਨੇ?
ਉਹਨਾਂ ਦੇ ਪੈਰ ਹੀ ਨਹੀਂ ਟਿਕਦੇ ਪਏ।
ਤੇ ਸਾਨੂੰ ਆਪਣੀ ਵਰਦੀ ਦਾ ਰੋਹਬ ਦਿਖਾਉਂਦਾ ਜੀ। ਹੈਂਡ ਬ੍ਰੇਕ ਲੱਗੀ ਹੋਈ ਆ ਪਿੱਛੇ, ਤੁਸੀਂ ਦੇਖ ਸਕਦੇ ਹੋ ਭਾਜੀ। ਠੀਕ ਆ ਜੀ, ਆ ਲਓ, ਆ ਜਾਓ ਸਰ। ਉਹ ਜਿਹੜਾ ਸਵਾਰੀ ਵੀ ਇੰਜਰਡ ਹੋਈ ਆ, ਉਹ ਵੀ ਵਿਚਾਰਾ ਉੱਠ ਕੇ ਚੱਲ ਗਿਆ ਸੀ। ਬਾਕੀ ਆ ਜਿੰਨੇ ਵੀ ਮੇਰੇ ਭਰਾ ਨੇ, ਸਾਰੇ ਗਵਾਹ ਆ ਮੌਕੇ ਦੇ ਕਿ ਗੱਡੀ ਕਿੰਨੀ ਕੁ ਦੂਰ ਗਈ ਆ। ਤੇ ਉੱਤੋਂ ਕਹਿੰਦੇ ਪਏ ਆ ਜੀ ਸਾਡੀ ਤਾਂ ਕੋਈ ਗਲਤੀ ਨਹੀਂ ਹੈਗੀ। 112 ਤੇ ਆਪਾਂ ਕਾਲ ਕੀਤੀ ਇਹਨਾਂ ਨੂੰ ਕਿ ਭਾਈ ਆਓ। ਜਦੋਂ ਮੌਕੇ ਤੇ ਵਿਸ਼ਵਕਰਮਾ ਚੌਂਕੀ ਵਾਲੇ ਆਂਦੇ ਆ ਮੁਲਾਜ਼ਮ ਆਪਣੇ ਕੋਲ, ਤੇ ਉਹ ਉਹਨਾਂ ਦਾ ਹੀ ਫੇਵਰ ਕਰਦੇ ਆ, ਪੁਲਿਸ ਵਾਲਿਆਂ ਦਾ।
ਪਹਿਲਾਂ ਤਾਂ ਉਹ ਕਹਿੰਦਾ, ਉਹਦਾ ਮੁੰਡਾ ਨਾਲ ਦਾ ਕਹਿੰਦਾ ਮੈਂ ਵੀ ਮੁਲਾਜ਼ਮ ਆ। ਹੁਣ ਉਹ ਕਹਿਣ ਲੱਗਾ ਕਿ ਇਹ ਤਾਂ ਜੀ ਮੇਰਾ ਬੇਟਾ ਵੈਸੇ, ਇਹ ਤਾਂ ਮੇਰੇ ਨਾਲ ਸੀ। ਉਹ ਇਹ ਨਸ਼ੇ ਨਾਲ ਪੂਰੇ ਟੱਲੀ ਹੋਏ ਪਏ, ਉਹਨਾਂ ਤੋਂ ਮਤਲਬ ਆਪਣਾ ਖੜ੍ਹ ਤੱਕ ਨਹੀਂ ਹੋ ਰਿਹਾ।
ਆਟੋ ਇੱਥੋਂ ਪਲਟਿਆ, ਉੱਥੇ ਗਿਆ ਇਹਨਾਂ ਦਾ ਆਟੋ, ਇਹਨਾਂ ਨੂੰ ਚੱਕਿਆ ਫਿਰ।
ਮੁਲਾਜ਼ਮਾਂ ਤੋਂ ਖੜਾ ਨਹੀਂ ਹੋਇਆ ਜਾ ਰਿਹਾ ਇੱਥੇ।
112 ਸਾਨੂੰ ਕਹਿੰਦੇ ਜੀ ਹੁਣ ਕੰਪਲੇਂਟ ਨੰਬਰ ਆ ਗਿਆ, ਤੁਹਾਨੂੰ ਹੁਣ ਕਾਲ ਆ ਜਾਏਗੀ ਮੁਲਾਜ਼ਮ ਦੀ। ਮੁਲਾਜ਼ਮ ਦੀ ਕਾਲ ਪਤਾ ਕੀ ਆਂਦੀ ਆ? ਭਾਜੀ ਮੈਂ ਨਾ ਦੂਜੀ ਜਗ੍ਹਾ ਕੰਪਲੇਂਟ ਤੇ ਬਿਜ਼ੀ ਆ, ਤੁਸੀਂ ਇੱਥੇ ਦੇਖ ਲਓ ਲਾਗੇ ਜਿਹੜੀ ਚੌਂਕੀ ਹੈ, ਤੁਸੀਂ ਉੱਥੇ ਚੱਲ ਜਾਓ।
ਮੈਂ ਉਸ ਸਵਾਰੀ ਨੂੰ ਵੀ ਮੈਂ ਕਹਿੰਦਾ ਇੰਨੀ ਕਦੇ ਦੇਖਿਆ ਨਹੀਂ ਹਾਦਸਾ, ਬਹੁਤ ਜ਼ਿਆਦਾ ਲੱਗਿਆ। ਔਰ ਮੇਰੇ ਪੈਰ 'ਚ, ਮੱਥੇ 'ਚ, ਆ ਗੋਡੇ ਦੇ ਸਾਰੇ ਪਾਸੇ ਚੋਟ।
ਨਹੀਂ ਬੇਟੇ, ਨਹੀਂ, ਨਹੀਂ, ਨਾ। ਕੋਈ ਗੱਲ ਨਹੀਂ, ਨਾ ਹੀ।
ਜੇ ਅਗਰ ਕੋਈ ਉਹ ਕਹਿੰਦੇ ਡੋਪ ਟੈਸਟ ਕੋਈ ਤੇ ਮੈਡੀਕਲ?
ਹਾਂ ਬਈ, ਕਰਾ ਲੈਣਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਕਰਾ ਲੈਣਾ।
ਕਰਵਾ ਸਕਦੇ ਨੇ?
ਕਰਾ ਸਕਦੇ, ਕੋਈ ਗੱਲ ਨਹੀਂ।
Ludhiana ਦੇ ਵਿਸ਼ਵਕਰਮਾ ਚੌਂਕ ਨਜ਼ਦੀਕ ਇੱਕ ਆਟੋ ਜਾ ਰਿਹਾ ਸੀਗਾ ਤੇ ਪਿੱਛੋਂ ਤੇਜ਼ ਰਫ਼ਤਾਰ ਇੱਕ ਲਾਲ ਰੰਗ ਦੀ ਸਵਿਫਟ ਆਂਦੀ ਹੈ ਤੇ ਉਸ ਨੂੰ ਫੇਟ ਮਾਰਦੀ ਹੈ ਤੇ ਟੱਕਰ ਭਿਅੰਕਰ ਹੋ ਜਾਂਦੀ ਹੈ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਆਟੋ ਦੇ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਨੇ ਤੇ ਦੂਜੇ ਪਾਸੇ ਮੈਂ ਤੁਹਾਨੂੰ ਗੱਡੀ ਦੇ ਹਾਲਾਤ ਦਿਖਾ ਰਿਹਾ ਕਿ ਕਾਰ ਚਾਲਕ ਦੇ ਵੱਲੋਂ ਕਿੰਨੀ ਕੁ ਬੇਰਹਿਮੀ ਦੇ ਨਾਲ ਟੱਕਰ ਮਾਰੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਲੋਕਾਂ ਦੇ ਵੱਲੋਂ ਕਿ ਇਹ ਕਾਰ ਜਿਹੜਾ ਕੀ ਹੈ ਇੱਕ ਪੁਲਿਸ ਮੁਲਾਜ਼ਮ ਚਲਾ ਰਿਹਾ ਸੀਗਾ, ਜਿਸ ਦੇ ਜਿਹੜਾ ਕਿ ਲੋਕੀ ਆਰੋਪ ਲਾ ਰਹੇ ਕਿ ਉਹ ਇੱਕ ਸ਼ਰਾਬ ਦੇ ਨਾਲ ਰੱਜਿਆ ਹੋਇਆ ਸੀਗਾ। ਹਾਲਾਂਕਿ ਮਾਮਲਾ ਕੀ ਹੈ ਭਾਜੀ, ਕੀ ਮਾਮਲਾ ਹੋ ਗਿਆ? ਤੁਹਾਡਾ ਆਟੋ ਹੈ?
ਨਹੀਂ, ਅੰਕਲ ਦਾ ਆਟੋ ਸੀ, ਸਵਾਰੀ ਬੈਠੀ ਸੀ। ਉਹਨਾਂ ਨੇ ਘੱਟੋ ਘੱਟ 50 ਤੋਂ 70 ਦੀ ਸਪੀਡ ਸੀ। ਪਹਿਲਾਂ ਇੱਥੇ ਆਟੋ ਪਲਟਿਆ, ਫਿਰ ਉੱਥੋਂ ਆਟੋ ਪਲਟਿਆ, ਫਿਰ ਅੰਕਲ ਨੂੰ ਚੱਕੇ। ਜਿਹੜਾ ਬੰਦਾ ਇਹਨਾਂ ਦੇ ਨਾਲ ਬੈਠਾ ਸੀ ਸਵਾਰੀ, ਉਹ ਨਿਖੜ ਗਿਆ ਸੀ। ਉਹਦੇ ਇੱਥੇ ਵੱਜੀ ਸੱਟ, ਇੱਥੇ ਤੇ ਪੈਰਾਂ ਤੇ, ਅੰਕਲ ਤੇ ਵੱਜੀ ਹੈ ਹੱਥਾਂ ਤੇ, ਗੋਡਿਆਂ ਤੇ ਔਰ ਸਿਰ ਤੇ। ਉਹਨਾਂ ਦੀ ਸਪੀਡ ਬਹੁਤ ਸੀ, ਉਹਨਾਂ ਨੇ ਰੱਜੇ ਹੋਏ ਪੂਰੀ ਅੱਛੀ ਤਰ੍ਹਾਂ। ਉਹਨਾਂ ਨੇ ਦਾਰੂ ਨਹੀਂ ਪੀਤੀ ਹੋਈ ਹੈ, ਨਸ਼ਾ ਦੂਸਰਾ ਕੀਤਾ ਹੋਇਆ ਇਹਨਾਂ ਨੇ, ਸਮੈਕ ਸਮੂਕ ਦਾ ਨਸ਼ਾ ਕੀਤਾ ਹੋਇਆ।
ਤੁਹਾਨੂੰ ਕਿੱਦਾਂ ਪਤਾ ਨਸ਼ਾ ਕੀਤਾ ਉਹਨਾਂ ਨੇ?
ਉਹਨਾਂ ਦੇ ਪੈਰ ਹੀ ਨਹੀਂ ਟਿਕਦੇ ਪਏ।
ਅੱਛਾ।
ਜਿਹੜਾ ਡਰਾਈਵਰ ਹੈਗੇ ਉਹਨੇ ਦਾਰੂ ਪੀਤੀ ਹੋਈ ਹੈ, ਜਿਹੜਾ ਆਪ ਹੈਗਾ ਮੁਲਾਜ਼ਮ ਉਹਨੇ ਦਾਰੂ ਨਹੀਂ ਪੀਤੀ ਹੋਈ, ਉਹਨੇ ਸਮੈਕ ਦਾ ਨਸ਼ਾ ਕੀਤਾ ਹੋਇਆ। ਉਹ ਸਾਰੀ ਦਿਹਾੜੀ ਐ ਬੈਲਟ ਨੂੰ ਐ ਕਦੀ ਥੱਲੇ ਉੱਪਰ ਕਰੀ ਜਾ ਰਿਹਾ ਹੈਗਾ। ਆਟੋ ਇੱਥੋਂ ਪਲਟਿਆ, ਉੱਥੇ ਗਿਆ ਉਹਨਾਂ ਦਾ ਆਟੋ, ਉਹਨਾਂ ਨੂੰ ਚੱਕਿਆ ਫਿਰ।
ਖੜਾ ਵੀ ਨਹੀਂ ਹੋ ਰਿਹਾ ਜਾ ਰਿਹਾ। ਹਾਂਜੀ, ਮੁਲਾਜ਼ਮਾਂ ਤੋਂ ਖੜਾ ਨਹੀਂ ਹੋਇਆ ਜਾ ਰਿਹਾ ਇੱਥੇ। ਨਹੀਂ ਹੋ ਜਾ ਰਹੀ। ਅੱਛਾ ਭਾਜੀ, ਤੁਹਾਡਾ ਆਟੋ?
ਹਾਂਜੀ, ਮੈਂ ਤੇ ਸ਼ੇਰਪੁਰ ਨੂੰ ਜਾਣਾ ਸੀ ਸਰ, ਇੱਥੋਂ ਆ ਰਿਹਾ ਸੀ, ਪਿੱਛੋਂ ਨੇ ਟੱਕਰ ਮਾਰਿਆ, ਉਹ ਜਾ ਕੇ ਖੰਭੇ 'ਚ ਲੱਗੀ ਮੇਰੀ।
ਅੱਛਾ, ਕਿੱਥੋਂ ਆ ਰਹੇ ਸੀ ਤੁਸੀਂ, ਕਿੱਥੇ ਜਾਣਾ ਸੀ?
ਇੱਕ ਸਵਾਰੀ ਸੀ, ਆਹ ਦੇਖੋ ਮੇਰੇ ਪੈਰ ਤੇ ਚੋਟ। ਮੈਂ ਕਿਹਾ ਵੀ ਇੰਨੀ ਸਪੀਡ ਤੇ ਗੱਡੀ ਲੱਗੀ, ਉਹਦੇ ਇੱਕ ਸਰਦਾਰ ਜੀ ਸੀ, ਉਹਨਾਂ ਦੇ ਉੱਪਰ ਵੀ ਮੇਰਾ ਆਟੋ ਚੜ੍ਹ ਜਾਣਾ ਸੀ, ਬਹੁਤ ਬਚਾਅ ਹੋਇਆ।
ਕਹਿੰਦੇ ਕਿ ਆਟੋ ਵਾਲੇ ਨੇ ਨਸ਼ਾ ਕੀਤਾ ਹੋਇਆ ਸੀ।
ਨਹੀਂ ਸਰ, ਮੈਂ ਆਟੋ ਵਾਲਾ ਆਇਆ। ਹਾਂ।
ਅੱਛਾ ਭਾਜੀ, ਕੀ ਮਾਮਲਾ ਕੀ ਹੋ ਗਿਆ ਸੀਗਾ?
ਸਰ, ਮੈਨੂੰ ਨਹੀਂ ਪਤਾ ਹੈਗਾ ਵਾ, ਮੈਂ ਤਾਂ ਹੁਣੇ ਵਾਲੇ ਆ ਕੇ ਦੇਖਦਾ ਹੀ ਪਿਆ ਗਾ।
ਭਾਜੀ, ਕੀ ਮਾਮਲਾ ਕੀ ਹੋ ਗਿਆ?
ਭਾਜੀ।
ਭਾਜੀ ਮਾਮਲਾ ਇੱਦਾਂ ਵਾ ਭਾਜੀ, ਮੇਰੇ ਫਾਦਰ ਸਾਹਿਬ ਨੇ, ਠੀਕ ਹੈ ਜੀ, ਤੇ ਮੇਰੇ ਫਾਦਰ ਸਾਹਿਬ ਨੇ, ਅਸੀਂ ਤਾਂ ਘਰੇ ਬੈਠੇ, ਸਾਨੂੰ ਫੋਨ ਆਇਆ ਕਿ ਫਾਦਰ ਸਾਹਿਬ ਦਾ ਕਿ ਇੱਦਾਂ ਇੱਦਾਂ ਕਰਕੇ ਆਹ ਗੱਲ ਹੋ ਗਈ ਆ। ਜਦੋਂ ਮੌਕੇ 'ਤੇ ਮੈਂ ਆਇਆ, ਮੁਲਾਜ਼ਮ ਸੀ ਤੇ ਉਹਨਾਂ ਦਾ ਬੇਟਾ ਸੀਗਾ ਜੀ, ਹਰਚਰਨ ਸਿੰਘ ਨਾਮ ਆ ਉਹਨਾਂ ਦਾ। ਤੇ ਉਹ ਭਾਜੀ ਉਹਨਾਂ ਨੇ ਗੱਡੀ ਨੂੰ ਆ ਕੇ ਹਿੱਟ ਕੀਤਾ ਵਾ ਜਦੋਂ, ਤਾਂ ਉਹਨਾਂ ਨੂੰ ਮੈਂ ਪੁੱਛਿਆ ਕਿ ਭਾਜੀ ਤੁਸੀਂ ਕਿਉਂ ਇੱਦਾਂ ਹਿੱਟ ਕੀਤਾ, ਤੇ ਉਹ ਅੱਗੇ ਸਾਡੇ ਨਾਲ ਹੀ ਆਰਗੂਮੈਂਟਸ ਕਰ ਰਿਹਾ, ਲੜ ਰਹੇ ਆ ਸਾਡੇ ਨਾਲ ਕਿ ਜੀ ਤੁਸੀਂ ਇੱਦਾਂ ਕਿਉਂ ਕਰ ਲਓਗੇ, ਅਸੀਂ ਤਾਂ ਆਹ ਕਰ ਲਾਂਗੇ, ਉਹ ਕਰ ਲਾਂਗੇ। ਜਦੋਂ ਉਹਨਾਂ ਨੂੰ ਕਿਹਾ ਕਿ ਤੁਸੀਂ ਨਸ਼ੇ 'ਚ ਹੋ ਜਾਂ ਤੁਹਾਡੇ ਤੋਂ ਖੜਿਆ ਨਹੀਂ ਜਾ ਰਿਹਾ, ਤੁਸੀਂ ਮੈਡੀਕਲ ਕਰਾਓ, ਤੇ ਅਸੀਂ ਉਹਨਾਂ ਨੂੰ ਕਹਿੰਦੇ ਆ ਤਾਂ ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਠੀਕ ਆ, ਉਧਰੋਂ ਆਪਾਂ ਇਹਨਾਂ ਨੂੰ ਫੋਨ ਕੀਤਾ ਇਹ 100 ਨੰਬਰ ਤੇ, 112 ਤੇ, 112 ਤੇ ਆਪਾਂ ਕਾਲ ਕੀਤੀ ਇਹਨਾਂ ਨੂੰ ਕਿ ਭਾਈ ਆਓ। ਜਦੋਂ ਮੌਕੇ ਤੇ ਵਿਸ਼ਵਕਰਮਾ ਚੌਂਕੀ ਵਾਲੇ ਆਂਦੇ ਆ ਮੁਲਾਜ਼ਮ ਆਪਣੇ ਕੋਲ, ਤੇ ਉਹ ਉਹਨਾਂ ਦਾ ਹੀ ਫੇਵਰ ਕਰਦੇ ਆ ਪੁਲਿਸ ਵਾਲਿਆਂ ਦਾ, ਕਿ ਉਹਨਾਂ ਨੂੰ ਬਿਠਾ ਕੇ ਤੇ ਬਕਾਇਦਾ ਉਹਨਾਂ ਦਾ ਮੁੰਡਾ, ਉਹਨੇ ਵੀ ਜ਼ਿਆਦਾ ਨਸ਼ਾ ਕੀਤਾ ਹੋਇਆ, ਉਹ ਵੀ ਡਰਿੰਕ ਨਹੀਂ ਕੀਤੀ ਹੋਈ, ਕੋਈ ਹੋਰ ਨਸ਼ਾ ਕੀਤਾ ਹੋਇਆ ਵਾ, ਤੇ ਉਹਦੇ ਕਰਕੇ ਮੇਰੇ ਫਾਦਰ ਸਾਹਿਬ ਦੇ ਸੱਟ ਸੁੱਟ ਵੀ ਵੱਧ ਲੱਗੀ ਆ ਇੱਥੇ। ਬਾਕੀ ਜਿੰਨੇ ਵੀ ਸਾਰੇ ਗਵਾਹ ਖੜੇ ਆ ਕਿ ਇੱਥੋਂ ਦੀ ਗੱਡੀ ਉੱਥੋਂ ਤੱਕ ਜਾ ਰਹੀ ਆ ਜੀ। ਠੀਕ ਆ, ਇੰਨੀ ਜ਼ੋਰ ਦੀ ਹਿੱਟ ਕੀਤਾ ਉਹਨਾਂ ਨੇ।
ਅੱਛਾ, ਪੁਲਿਸ ਸੁਰੱਖਿਆ ਕਰਨ ਵਾਸਤੇ ਹੁੰਦੀ ਹੈ, ਪਰ ਪੁਲਿਸ ਨੇ ਹੀ ਦਾਰੂ ਪੀਤੀ ਹੈ, ਪੁਲਿਸ ਹੀ ਨਸ਼ਾ ਫੜਦੀ ਹੈ ਸਭ ਕੁਛ।
ਸਰ, ਸਾਨੂੰ ਇਹੀ ਚੀਜ਼ ਦਾ ਦੁੱਖ ਆ ਜੀ, ਜੇ ਸਾਨੂੰ ਸਾਡੇ ਵਾਸਤੇ ਜਦੋਂ ਉੱਦਾਂ ਕਹਿੰਦੇ ਆ ਆਪਾਂ ਕਿ ਜੀ ਆਪਾਂ ਪੁਲਿਸ ਵਾਸਤੇ ਸੇਫ ਆ, ਪਰ ਸਾਡੇ ਵਾਸਤੇ ਤਾਂ ਪੁਲਿਸ ਖਤਰਾ ਪੈ ਗਈ। ਹੁਣ ਜੇ ਸਾਡੇ ਪਿਓ ਦੇ ਉੱਤੇ ਗੱਡੀ ਮਾਰਦੀ, ਉੱਤੋਂ ਗੱਡੀ ਮਾਰੀ ਆ, ਉਸ ਤੋਂ ਬਾਅਦ ਇੰਨੀ ਤੇਜ਼ ਪਿੱਛੋਂ ਗੱਡੀ ਲੈ ਕੇ ਆਇਆ, ਉਹ ਕਹਿੰਦਾ ਮੈਂ 15 ਦੀ ਸਪੀਡ ਤੇ ਲੈ ਕੇ ਆਇਆ। ਜੇ ਅਸੀਂ ਉਹਨਾਂ ਨਾਰਮਲੀ ਗੱਲ ਵੀ ਕਰਦੇ ਆ ਤੇ ਸਾਨੂੰ ਆਪਣੀ ਵਰਦੀ ਦਾ ਰੋਹਬ ਦਿਖਾਉਂਦਾ ਜੀ। ਹੈਂਡ ਬ੍ਰੇਕ ਲੱਗੀ ਹੋਈ ਆ ਪਿੱਛੇ, ਤੁਸੀਂ ਦੇਖ ਸਕਦੇ ਹੋ ਭਾਜੀ। ਠੀਕ ਆ ਜੀ, ਆ ਲਓ, ਆ ਜਾਓ ਸਰ।
ਆ ਬਿਲਕੁਲ ਪੀੜਤ ਵਿਅਕਤੀ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਹੈਂਡ ਬ੍ਰੇਕ ਲਾ ਕੇ ਮੁਸ਼ਕਿਲ ਨਾਲ ਜਿਹੜੀ ਆ ਗੱਡੀ ਰੋਕੀ ਗਈ ਹੈ।
ਆਹ ਦੇਖੋ, ਆਹ 15 ਦੀ ਸਪੀਡ ਕਹਿੰਦੇ ਆ ਕਿ 15 ਦੀ ਸਪੀਡ ਆ ਸਰ, ਇਹ ਹੈਂਡ ਬ੍ਰੇਕ ਆ, ਦੇਖ ਲਓ। ਇੱਥੋਂ ਦੀ ਪਿੱਛੇ ਦੋ ਤਿੰਨ ਵਾਰੀ ਗੱਡੀ ਪਲਟ ਕੇ ਗਈ ਆ ਭਾਜੀ। ਉਹ ਜਿਹੜਾ ਸਵਾਰੀ ਵੀ ਇੰਜਰਡ ਹੋਈ ਆ, ਉਹ ਵੀ ਵਿਚਾਰਾ ਉੱਠ ਕੇ ਚੱਲ ਗਿਆ ਸੀ। ਬਾਕੀ ਆ ਜਿੰਨੇ ਵੀ ਮੇਰੇ ਭਰਾ ਨੇ, ਸਾਰੇ ਗਵਾਹ ਆ ਮੌਕੇ ਦੇ ਕਿ ਗੱਡੀ ਕਿੰਨੀ ਕੁ ਦੂਰ ਗਈ ਆ, ਤੇ ਉੱਤੋਂ ਕਹਿੰਦੇ ਪਏ ਆ ਜੀ ਸਾਡੀ ਤਾਂ ਕੋਈ ਗਲਤੀ ਨਹੀਂ ਹੈਗੀ। ਆ ਜੀ ਨਾ ਭਾਜੀ, ਸਾਨੂੰ ਇਹ ਆ ਕਿ ਸਾਨੂੰ ਇਨਸਾਫ।
ਬਿਆਨ ਦਵਾਓ, ਬੱਚੇ ਬਚ ਗਏ, ਉਹ ਬੱਚੇ ਬਚ ਗਏ ਆ, ਉਹ ਬੱਚੇ ਬਚ ਗਏ, ਇੱਥੇ ਹੀ ਖੇਡਦੇ ਸੀਗੇ।
ਜਿਹੜੇ ਬੱਚੇ ਮਰ ਜਾਣੇ ਸੀ ਇੱਥੇ ਜਾਂ ਟਾਇਰ ਚੜ, ਟਾਇਰ ਇੱਥੇ ਆ ਜਾਂਦਾ, ਬੱਚੇ ਗਏ ਸੀ ਮਰ ਗਏ। ਹਾਂ, ਸਾਡੇ ਤਾਂ ਬੜੀ ਬੁਰੀ ਲੱਗੀ ਗੱਡੀ ਤਾਂ।
ਆ ਬਿਲਕੁਲ। ਆ
ਸਰ, ਮੈਨੂੰ ਤਾਂ ਚੋਟ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਵਿਨੋਦ ਜੀ।
ਵਿਨੋਦ ਜੀ, ਮਾਮਲਾ ਕੀ ਹੋ ਗਿਆ, ਕਿੱਥੇ ਮੌਜੂਦ ਆ?
ਮੌਜੂਦ ਇਦਾਂ ਸਰ, ਮੈਂ ਆ ਰਿਹਾ ਸੀ, ਪਿੱਛੋਂ ਬਹੁਤ ਤੇਜ਼ੀ ਸੇ ਆ ਰਿਹਾ, ਇੱਕ ਬੈਗ ਲੱਗਿਆ। ਮੈਂ ਉਸ ਸਵਾਰੀ ਨੂੰ ਵੀ ਮੈਂ ਕਹਿੰਦਾ ਇੰਨੀ ਕਦੇ ਦੇਖਿਆ ਨਹੀਂ ਹਾਦਸਾ, ਬਹੁਤ ਜ਼ਿਆਦਾ ਲੱਗਿਆ ਔਰ ਮੇਰੇ ਪੈਰ 'ਚ, ਮੱਥੇ 'ਚ, ਆ ਗੋਡੇ 'ਤੇ, ਸਾਰੇ ਪਾਸੇ ਚੋਟ, ਪੈਰ 'ਤੇ ਵੀ ਲੱਗਿਆ, ਆ ਪੈਰ 'ਤੇ ਦੇਖੋ।
ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੋਂ ਜਾ ਰਹੇ?
ਮੈਂ ਜੀ ਸਟੇਸ਼ਨ ਤੋਂ ਸ਼ੇਰਪੁਰ ਨੂੰ ਜਾ ਰਿਹਾ ਸੀ।
ਅੱਛਾ, ਹੁਣ ਐਕਸੀਡੈਂਟ ਕਿੱਥੇ ਹੋਇਆ ਤੁਹਾਡਾ?
ਸ਼ੇਰ ਆ ਦੇਖੋ, ਆ ਵਿਸ਼ਵਕਰਮਾ
ਵਿਸ਼ਵਕਰਮਾ ਚੌਂਕ।
ਚੌਂਕ ਦੇ ਵਿੱਚ,
ਚੌਕ ਦੇ ਵਿਸ਼ਵਕਰਮਾ ਚੌਕ।
ਅੱਛਾ ਭਾਜੀ, ਕੀ ਮਾਮਲਾ ਕੀ ਹੋ ਗਿਆ ਜੀ?
ਹਾਂਜੀ।
ਇਹ ਭਾਜੀ ਮੇਰੇ ਫਾਦਰ ਇਨ ਲੋ ਨੇ। ਮੈਂ ਆਪਣੇ ਕੰਮ ਤੇ ਸੀ, ਮੈਨੂੰ ਕੋਲ ਆਈ, ਇੱਥੋਂ ਕਿਸੇ ਬੰਦੇ ਨੇ ਇਹਨਾਂ ਨੂੰ ਚੱਕਿਆ, ਉਹਨੇ ਚੱਕ ਕੇ ਮੈਨੂੰ ਕਾਲ ਕੀਤੀ, ਕਹਿੰਦਾ ਤੁਹਾਡੇ ਇੱਦਾਂ ਦਾ ਰਿਲੇਟਿਵ ਹੈਗੇ, ਉਹਨਾਂ ਦਾ ਐਕਸੀਡੈਂਟ ਹੋਇਆ। ਮੈਂ ਜਦੋਂ ਇੱਥੇ ਆ ਕੇ ਦੇਖਿਆ, ਇਹ ਜਿਹੜੇ ਨਾਲ ਬੰਦੇ ਸੀਗੇ, ਇਹ ਜਿਹੜੇ ਮੁਲਾਜ਼ਮ ਸੀਗੇ ਦੋ ਜਿਹੜੇ, ਪਹਿਲਾਂ ਤਾਂ ਉਹ ਕਹਿੰਦਾ ਉਹਦਾ ਮੁੰਡਾ ਨਾਲ ਤਾਂ ਕਹੇ ਮੈਂ ਵੀ ਮੁਲਾਜ਼ਮ ਆ। ਹੁਣ ਉਹ ਕਹਿਣ ਲੱਗਿਆ ਕਿ ਇਹ ਤਾਂ ਜੀ ਮੇਰਾ ਬੇਟਾ ਵੈਸੇ, ਇਹ ਤਾਂ ਮੇਰੇ ਨਾਲ ਸੀ। ਉਹ ਇਹ ਨਸ਼ੇ ਨਾਲ ਪੂਰੇ ਟੱਲੀ ਹੋਏ ਪਏ, ਉਹਨਾਂ ਤੋਂ ਮਤਲਬ ਆਪਣਾ ਖੜ ਤੱਕ ਨਹੀਂ ਹੋ ਰਿਹਾ। ਸਾਡੇ ਨਾਲ ਅੱਗੇ ਬਹਿਸ ਕਰ ਰਿਹਾ ਕਿ ਹਾਂ ਤੁਸੀਂ ਕੀ ਕਰ ਲੋਗੇ। ਮੈਂ ਕਿਹਾ ਮੁਲਾਜ਼ਾ ਕਰਾਉਣਾ ਤੁਹਾਡਾ ਜਾ ਕੇ। ਕੋਈ ਨਹੀਂ ਕੋਈ ਨਹੀਂ, ਪਹਿਲਾਂ ਚੌਂਕੀ ਦੇ ਲਈ ਸਾਡਾ ਕੌਣ ਵਾਕਫ ਆ। ਫਿਰ ਇੱਦਾਂ ਲੱਗੇ ਹੋਏ ਆਪਣੀ ਸਟੋਰੀਆਂ ਨੂੰ। ਇਹਨਾਂ ਦੇ ਆਟੋ ਦਾ ਦੇਖੋ ਕਿੰਨਾ, ਗੱਡੀ ਦਾ ਕੀ ਹਾਲ ਕੀਤਾ ਹੋਇਆ, ਆਟੋ ਦਾ ਵੀ ਕੀ ਹਾਲ ਕਰਤਾ ਇਹਨਾਂ ਨੇ।
ਕਿਸ ਤਰ੍ਹਾਂ ਦੀ ਭਾਜੀ ਸਥਿਤੀ ਬਣ ਗਈ ਸੀ?
ਸਥਿਤੀ ਭਾਜੀ ਇੱਥੇ ਬੁਰਾ ਹਾਲ ਸੀਗਾ ਇਹਨਾਂ ਦੇ। ਉਹ ਆਪ ਵਿਚਾਰੇ ਵੀ ਸਟੇਬਲ ਨਹੀਂ ਸੀਗੇ ਇੱਕ ਟਾਈਮ ਤੇ, ਕਿਉਂਕਿ ਉਹ ਥੋੜੇ ਵੈਸੇ ਮਤਲਬ ਰਹਿੰਦੇ ਬਿਮਾਰ, ਉਹ ਸਟੇਬਲ ਨਹੀਂ ਸੀ, ਆਪਣੇ ਨੂੰ ਸਟੇਬਲ ਨਹੀਂ ਸਮਝ ਪਾ ਰਹੇ ਸੀਗੇ। ਇਹਨਾਂ ਦੀ ਕੰਡੀਸ਼ਨ ਸਾਨੂੰ ਦੇਖ ਕੇ ਟੈਨਸ਼ਨ ਹੋਈ ਕਿ ਇਹਨਾਂ ਨੂੰ ਨਾ ਕੁਝ ਹੋ ਜਾਏ।
ਹੁਣ ਸੱਟਾਂ ਪੇਟਾਂ ਇੰਨੀਆਂ ਲੱਗੀਆਂ ਸੀ, ਕੀ ਕਰਦੇ ਜੇ ਕੱਲ੍ਹ ਨੂੰ ਇਹਨਾਂ ਨੂੰ ਕੁਝ ਹੋ ਜਾਂਦਾ? ਇਹੀ ਜੇ ਇਹਨਾਂ ਦੀ ਜੇ ਇਹੀ ਆਟੋ ਇਹਨਾਂ ਨੇ ਗੱਡੀ ਵਾਲੇ ਦੇ ਪੁਲਿਸ ਮੁਲਾਜ਼ਮ ਦੇ ਚ ਮਾਰਿਆ ਹੁੰਦਾ ਨਾ, ਹੁਣ ਤੱਕ ਇਹਨਾਂ ਨੂੰ ਚੱਕ ਕੇ ਅੰਦਰ ਪਾਇਆ ਹੋਣਾ ਸੀ। ਜਦ ਕਿ ਹੁਣ ਮੁਲਾਜ਼ਮ ਅੰਦਰ ਆ, ਚੌਂਕੀ 'ਚ ਬੈਠੇ ਆ। ਇਹੀ ਜੇ ਇਹਨਾਂ ਨੇ ਮਾਰਿਆ ਹੁੰਦਾ ਤਾਂ ਇਹਨਾਂ ਨੂੰ ਥਾਂ ਦੇ ਹਵਾਲਾ ਤੇ ਪਾਇਆ ਹੋਣਾ ਸੀਗਾ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਹਾਂ ਕਿ ਜੀ ਇਹਨਾਂ ਨੂੰ ਮੁਲਾਜ਼ਮ ਦਾ ਕਾਰਵਾਈ ਹੋਵੇ ਉਹਨਾਂ ਤੇ। ਜਦ ਇਹ ਗਰੀਬ ਬੰਦਿਆਂ ਨੂੰ ਨੁਕਸਾਨ ਨਹੀਂ ਨਾ ਹੋਣਾ ਚਾਹੀਦਾ, ਉਹ ਵਿਚਾਰੇ ਕਮਾ ਕੇ ਖਾਣ ਵਾਲੇ ਜਿਹੜੇ।
ਕੋਈ ਆਟੋ ਵਿੱਚ ਸਵਾਰ ਵੀ ਸੀਗਾ ਕੋਈ ਸਵਾਰੀ?
ਹਾਂ, ਇੱਕ ਸਵਾਰੀ ਸੀਗੀ ਵਿੱਚ, ਉਹ ਵੀ ਉਹਦੇ ਵੀ ਸੱਟਾਂ ਲੱਗੀਆਂ।
ਅੱਛਾ,
ਉਹ ਵਿਚਾਰਾ ਡਰਦਾ ਮਾਰਾ ਤਾਂ ਚੱਲ ਗਿਆ, ਕਹਿੰਦਾ ਕੱਲ ਨੂੰ ਮੈਂ ਨਾ ਫਸ ਜਾ ਇਹਨਾਂ ਚੱਕਰ ਕਿ ਇੱਥੇ ਹੁਣ ਪਤਾ ਨਹੀਂ ਕੀ ਬਣਨਾ। ਤੇ ਅਗਲਾ ਮੁਲਾਜ਼ਮ ਦੇਖ ਕੇ ਡਰ ਗਿਆ।
ਕਿੰਨੇ ਕੁ ਜਾਣੇ ਗੱਡੀ 'ਤੇ ਸਵਾਰ ਸੀਗੇ?
ਇੱਕ ਹੀ ਸਵਾਰੀ ਸੀਗੀ ਆਟੋ 'ਚ।
ਇੱਕ ਹੀ ਸਵਾਰ ਸੀਗੇ।
ਹਾਂ, ਇੱਕ ਹੀ ਸੀ।
ਉਹ ਕਿਸ ਤਰ੍ਹਾਂ ਦੀ ਸਥਿਤੀ ਸੀਗੀ ਉਹ ਮੁਲਾਜ਼ਮ ਦੀ?
ਮੁਲਾਜ਼ਮ ਤਾਂ ਖੜੀ ਨਹੀਂ ਹੋ ਰਿਹਾ ਆਪਣੇ ਪੈਰਾਂ ਤੋਂ।
ASI ਸੀਗੇ ਕੌਣ ਸੀ?
ASI ਹੈ, ASI ਆਪਣੇ ਨੂੰ ਦੱਸ ਰਿਹਾ, ਮੈਂ ਬਸਤੀ ਥਾਣੇ ਦੇ ਵਿੱਚ ASI ਹੈਗਾ ਵਾ, ਬਸਤੀ ਥਾਣੇ 'ਚ।
ASI ਬਸਤੀ ਥਾਣੇ। ਠੀਕ ਹੈ ਜੀ।
ਠੀਕ
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਜੀ ਅਮਨ ਆ ਜੀ।
ਅਮਨ, ਕੀ ਹੋਇਆ ਮਾਮਲਾ?
ਭਾਜੀ ਕੁਛ ਨਹੀਂ, ਮੈਂ ਨਾ ਆਪਣੇ ਘਰੇ ਸੀਗਾ ਭਾਜੀ, ਮੈਨੂੰ ਇੱਥੋਂ ਹੀ ਕਿਸੇ ਬੰਦੇ ਨੇ ਫੋਨ ਕੀਤਾ ਕਿ ਤੁਹਾਡੇ ਫਾਦਰ ਸਾਹਿਬ ਇੱਦਾਂ ਐਕਸੀਡੈਂਟ ਹੋਇਆ ਉਹਨਾਂ ਦਾ। ਤੇ ਮੈਂ ਜਦੋਂ ਅਚਾਨਕ ਇੱਥੇ ਆਇਆ ਵਾਂ ਭਾਜੀ ਤੇ ਗੱਡੀ ਦੇਖੀ, ਮੈਂ ਆਪਣੇ ਫਾਦਰ ਸਾਹਿਬ ਨੂੰ ਦੇਖਿਆ, ਠੀਕ ਆ ਜੀ। ਤੇ ਮੈਂ ਉਹਨਾਂ ਨੂੰ ਆ ਕੇ ਜਸਟ ਨਾਰਮਲੀ ਇੰਨੀ ਗੱਲ ਪੁੱਛੀ ਕਿ ਸਰ ਤੁਸੀਂ ਇੰਨੀ ਸਪੀਡ ਤੇ ਕਿਉਂ ਆ ਰਹੇ ਸੀਗੇ? ਉਹ ਕਹਿੰਦੇ ਅਸੀਂ ਤਾਂ ਇੱਦਾਂ ਹੀ ਚੱਲਾਂਗੇ ਜੀ।
ਅੱਛਾ,
ਪਹਿਲੀ ਗੱਲ ਤੇ ਪੁਲਿਸ ਵਾਲੇ ਆ ਕੇ ਕਹਿੰਦੇ ਅਸੀਂ ਤਾਂ ਇੱਦਾਂ ਹੀ ਚੱਲਾਂਗੇ। ਦੂਜੀ ਗੱਲ, ਪਹਿਲੀ ਗੱਲ ਅਸੀਂ ਉਹਨਾਂ ਨੂੰ ਕਹਿੰਦੇ ਤੁਸੀਂ ਡਰਿੰਕ ਕੀਤੀ ਹੈ ਜੀ, ਉਹ ਕਹਿੰਦਾ ਅਸੀਂ ਡਰਿੰਕ ਨਹੀਂ ਕੀਤੀ, ਸਾਡਾ ਇੱਦਾਂ ਹੀ ਆ ਤੁਰਨਾ।
ਤੁਸੀਂ ਕੋਈ ਮੌਕੇ ਤੇ ਵੀਡੀਓ ਬਣਾਈ?
ਸਰ ਮੌਕੇ ਤੇ ਵੀਡੀਓ ਬਣਾਈ ਸੀਗੀ ਮੈਂ ਉਹਨਾਂ ਦੀ, ਤੇ ਮੈਂ ਉਹਨਾਂ ਨੂੰ ਵੀਡੀਓ ਬਣਾ ਕੇ ਦਿਖਾਇਆ ਵੀ ਆ ਬਕਾਇਦਾ ਕਿ ਆਹ ਦੇਖੋ ਗੱਡੀ ਵੀ ਵਿੱਚ ਹੀ ਆ ਜੀ। ਤੇ ਮੈਂ ਉਹਨਾਂ ਦਾ ਨਾਮ ਫੋਟੋ ਸਾਰਾ ਲਿਆ ਜੀ। ਤੇ ਜਦੋਂ ਅਸੀਂ ਇਹਨਾਂ ਨੂੰ ਕੰਪਲੇਂਟ ਕੀਤੀ 112 ਤੇ ਅਸੀਂ ਕੰਪਲੇਂਟ ਕਰਦੇ ਹਾਂ, ਠੀਕ ਹੈ ਜੀ। ਤੇ ਸਾਡੇ ਫਾਦਰ ਸਾਹਿਬ ਨੂੰ ਜਿਨ੍ਹਾਂ ਦੇ ਇੰਜਰਡ ਹੋਏ ਆ, ਉਹਨਾਂ ਨੂੰ ਤੇ ਆਪਣੇ ਪੁਲਿਸ ਵਾਲੇ ਕੋਈ ਪੁੱਛਦੇ ਨਹੀਂ ਪਏ ਜੀ। ਤੇ ਉਹ ਉਹਨਾਂ ਦਾ ਪੂਰਾ ਫੇਵਰ ਲਿਆ ਉਹਨਾਂ ਨੇ ਪੁਲਿਸ ਵਾਲਿਆਂ ਦਾ ਦੇਖ ਕੇ ਕਿ ਉਹਨੂੰ ਲੈ ਕੇ ਅੰਦਰ ਬਿਠਾ ਲਿਆ ਜੀ, ਕਿ ਉਹਨਾਂ ਦਾ ਪੂਰਾ।
ਭਾਜੀ। 112 ਦੇ ਕੰਪਲੇਂਟ ਕਰਨ ਤੋਂ ਬਾਅਦ ਨਾ 112 ਸਾਨੂੰ ਕਹਿੰਦੇ ਜੀ ਹੁਣ ਕੰਪਲੇਂਟ ਨੰਬਰ ਆ ਗਿਆ, ਤੁਹਾਨੂੰ ਹੁਣ ਕੋਲ ਆ ਜਾਏਗੀ ਮੁਲਾਜ਼ਮ ਦੀ। ਮੁਲਾਜ਼ਮ ਦੀ ਕੋਲ ਪਤਾ ਕੀ ਆਂਦੀ ਆ? ਭਾਜੀ ਮੈਂ ਨਾ ਦੂਜੇ ਕੰਪਲੇਂਟ ਤੇ ਬਿਜ਼ੀ ਆ, ਤੁਸੀਂ ਇੱਥੇ ਦੇਖ ਲਓ ਲਾਗੇ ਜਿਹੜੀ ਚੌਂਕੀ, ਤੁਸੀਂ ਉੱਥੇ ਚੱਲ ਜਾਓ।
ਰਿਕਾਰਡਿੰਗ ਹੈਗੀ ਤੁਹਾਡੀ ਇਸ ਗੱਲ?
ਮੇਰੇ ਰਿਕਾਰਡਿੰਗ ਨਹੀਂ, ਮੈਂ ਨੰਬਰ ਦੇ ਦਿੰਦਾ, ਉਹ ਨੰਬਰ ਤੇ ਮੈਨੂੰ ਰਿਕਾਰਡਿੰਗ ਨਹੀਂ ਫੋਨ 'ਚ ਮੇਰੇ ਹੈਗੇ।
ਨਹੀਂ, ਰਿਕਾਰਡਿੰਗ ਹੈਗੀ ਤੁਹਾਡੇ ਕੋਲ?
ਮੈਨੂੰ ਕੋਲ ਆਈ, ਉਹਨਾਂ ਦੀ ਬਕਾਇਦਾ ਕੋਲ ਆਈ, ਭਾਜੀ ਮੈਂ ਨਾ ਦੂਜੇ ਕੰਪਲੇਂਟ ਤੇ ਬਿਜ਼ੀ ਹਾਂ, ਤੁਸੀਂ ਤਾਂ ਕਰੋ ਚੌਂਕੀ ਆਪ ਚੱਲ ਜਾਓ। ਫਿਰ ਅਸੀਂ ਆਪ ਚੌਂਕੀ ਜਾ ਕੇ ਆਏ, ਉਹਨਾਂ ਬੁਲਾ ਕੇ ਲਿਆਏ ਆ।
ਇਹ ਸਾਰਾ ਹਾਦਸਾ ਕਿੱਥੇ ਵਾਪਰਿਆ?
ਇਹ ਹੈ ਵਿਸ਼ਵਕਰਮਾ ਚੌਂਕ 'ਚ।
ਠੀਕ ਹੈ ਜੀ। ਬਿਲਕੁਲ ਦੱਸਿਆ ਜਾ ਰਿਹਾ ਹੈ ਕਿ ਰਾਤ ਇੱਥੇ ਆਟੋ ਆ ਰਿਹਾ ਸੀਗਾ ਵਿਸ਼ਵਕਰਮਾ ਚੌਂਕ ਵੱਲ ਤੇ ਪਿੱਛੋਂ ਤੇਜ਼ ਰਫ਼ਤਾਰ ਗੱਡੀ ਆ ਰਹੀ ਸੀਗੀ। ਉਸਨੇ ਇੱਕੋ ਦਮ ਹੀ ਜਿਹੜਾ ਆਟੋ ਵਾਲੇ ਨੂੰ ਹਿੱਟ ਕੀਤਾ ਤੇ ਆਟੋ ਜਿਹੜਾ ਕਿ ਅਨਬੈਲੈਂਸ ਹੋ ਗਿਆ। ਹਾਲਾਂਕਿ ਕਾਰ ਦੇ ਵਿੱਚ ਜਿਹੜਾ ਕਾਰ ਚਾਲਕ ਹੈ ਉਹ ਇੱਕ ਪੁਲਿਸ ਮੁਲਾਜ਼ਮ ਹੈ, ਹਾਲਾਂਕਿ ਬਸਤੀ ਜੋਧੇਵਾਲ ਦੇ ਥਾਣੇ ਵਿੱਚ ਤੈਨਾਤ ਹੈ ਉਹ, ਹਰਚਰਨ ਸਿੰਘ ਨਾਮ ਦੱਸਿਆ ਜਾ ਰਿਹਾ ਆਈਓ ਦਾ। ਤੇ ਦੱਸਿਆ ਜਾ ਰਿਹਾ ਜਿਹੜੇ ਮੌਕੇ ਤੇ ਗਵਾਹ ਨੇ, ਆਈ ਵਿਟਨੈਸ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਖੜਾ ਵੀ ਨਹੀਂ ਹੋਇਆ ਜਾ ਰਿਹਾ। ਪਰ ਵਿਸ਼ਵਕਰਮਾ ਚੌਂਕੀ ਦੀ ਪੁਲਿਸ ਜਿਹੜੀ ਕਿ ਹੈ ਸਾਡੇ ਨਾਲ ਸਾਡੇ ਫੇਵਰ ਦੇ ਵਿੱਚ ਕਾਰਵਾਈ ਨਹੀਂ ਕਰ ਰਹੀ, ਉਹ ਪੁਲਿਸ ਮੁਲਾਜ਼ਮ ਦੀ ਫੇਵਰ ਕਰ ਰਹੀ ਹੈ। ਪਰ ਇਸ ਦੇ ਵਿੱਚ ਮਾਮਲਾ ਹੋਇਆ ਕੀ ਹੈ, ਪੁਲਿਸ ਕੋਲ ਵੀ ਜਾਣਦੇ ਹਾਂ।
ਨਸ਼ਾ ਨਹੀਂ ਕੀਤਾ।
ਕਹਿੰਦਾ ਡਰਿੰਕ ਨਹੀਂ ਕੀਤੀ, ਹੋਰ ਦੂਜਾ ਨਸ਼ਾ ਕੀਤਾ ਹੈ। ਉਹ ਬਲੇਮ ਆ ਰਹੇ, ਇਹਦੇ ਫਿਰ ਤੁਹਾਡਾ ਕੀ ਕਹਿਣਾ ਜੀ?
ਉਹ ਨਾ ਵੀ ਨਾ।
ਨਹੀਂ, ਤੁਸੀਂ ਕੋਈ ਨਾਕਾ ਲਾਇਆ ਸੀ? ਕਿੱਦਾਂ ਕੋਈ ਗੱਡੀ 'ਚ ਸੀ ਤੁਸੀਂ?
ਨਹੀਂ, ਨੱਕਾ ਨਹੀਂ, ਬਾਹਰ ਹੀ ਸੀ ਤਾਂ ਗਿੱਲ ਰੋਡ ਜਾਣਾ ਸੀ ਤਾਂ ਆਪਣਾ ਜਾ ਰਹੀ ਸੀ।
ਨਾਲੇ ਤੋਂ ਤੇ ਗੱਡੀ ਕਿੰਨੀ ਸਪੀਡ ਤੇ ਸੀ ਤੁਹਾਡੀ ਜਦੋਂ ਹਾਦਸਾ ਹੋਇਆ?
ਗੱਡੀ ਦਾ ਬਿਲਕੁਲ ਸਲੋ ਸੀ, 15-20 ਨਾ, ਪਰ 15-20 ਵੀ ਹੈ ਨਹੀਂ, ਰਸਤੇ ਸੀ, ਬਿਲਕੁਲ ਸਲੋ ਸੀ, ਉੱਤੇ ਰਸ਼ ਤਾਂ ਪੂਰਾ। ਹਾਂ, ਕੋਈ
ਪਰ ਉਹਨਾਂ ਨੇ ਆਰੋਪ ਲਾਇਆ ਵੀ ਕਹਿੰਦੇ ਵੀ ਨਸ਼ੇ ਦਾ ਸੇਵਨ ਵੀ ਕੀਤਾ ਹੋਇਆ।
ਨਹੀਂ ਬੇਟੇ, ਨਹੀਂ, ਨਾ, ਕੋਈ ਹੋਈ ਕੋਈ ਗੱਲ ਨਹੀਂ, ਨਾ ਹੀ।
ਜੇ ਅਗਰ ਕੋਈ ਉਹ ਕਹਿੰਦੇ ਡੋਪ ਟੈਸਟ ਕੋਈ ਤੇ ਮੈਡੀਕਲ
ਹਾਂ ਵੀ ਕਰਾ ਲੈਣਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਕਰਾ ਲੈਣਾ, ਹਾਂ।
ਕਰਵਾ ਸਕਦੇ ਨੇ?
ਕਰਾ ਸਕਦੇ, ਕੋਈ ਗੱਲ ਨਹੀਂ।
ਕਿਹੜੀ ਜਗ੍ਹਾ ਜਾ ਰਹੇ ਸੀ ਤੁਸੀਂ ਇੱਥੋਂ?
ਕਿਹੜੀ ਥਾਂ ਤੋਂ? ਹਾਂਜੀ।
ਗਿੱਲ ਰੋਡ ਤੇ ਜਾਣਾ ਸੀ ਤਾਂ।
ਅੱਛਾ।
ਹੂੰ।
ਓਕੇ ਜੀ।
ਚਲੋ ਠੀਕ ਹੈ।